ਹਾਂਜੀ, ਹੋਰ ਜੀ ਮਹਾਰਾਜ, ਕੀ ਹਾਲ ਆ?
ਹਾਲ ਠੀਕ ਹੈ ਜੀ।
ਕੀ ਨਾਮ ਆ ਤੁਹਾਡਾ?
ਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਲੋੜੀਆਂ ਮਹੱਲੇ ਦੀ।
ਨਵਾਂ ਸ਼ਹਿਰ 'ਚ?
Nawanshahr 'ਚ।
ਅੱਛਾ, ਅਸੀਂ ਨਾ ਜਿਸ ਤਰ੍ਹਾਂ ਪਹਿਲਾਂ ਦਿਖਾ ਲਿਆ ਸੀ ਬੀ ਆਰ ਚੋਪੜਾ ਦਾ, ਰਾਹੋਂ ਦਾ, ਉਹਨਾਂ ਦਾ ਘਰ ਦਿਖਾ ਲਿਆ।
ਹਾਂਜੀ ਹਾਂ।
ਫਿਰ ਅਸੀਂ ਪ੍ਰਿਥਵੀ ਰਾਜ ਕਪੂਰ ਲਸਾੜੇ ਜਿੱਥੇ ਘਰ 'ਚ ਰਹਿੰਦੇ ਸੀ, ਉਹ ਦਿਖਾ ਲਿਆ।
ਹਾਂਜੀ।
ਸਾਨੂੰ ਪਤਾ ਲੱਗਾ ਕਿ ਅਮਰੀਸ਼ਪੁਰੀ ਹੋਣਾ ਦਾ ਵੀ ਇੱਥੇ ਇਹ ਘਰ ਆ, ਉਹ ਸੱਚਾਈ ਆ?
ਹਾਂਜੀ ਹਾਂ, ਸੱਚਾਈ ਆ। ਇੱਥੇ ਘਰ ਸੀਗਾ ਹੁਣ।
ਨਹੀਂ, ਉਹ- ਨਹੀਂ, ਅਮਰੀਸ਼ਪੁਰੀ ਸੀ ਜਾਂ ਉਹਨਾਂ ਦਾ ਪਰਿਵਾਰ?
ਅਮਰੀਸ਼ਪੁਰੀ, ਮਦਨਪੁਰੀ।
ਹਾਂ।
ਇਹ ਵੀ ਇੱਥੇ ਅੰਦਰ ਰਹੇ ਆ।
ਅੱਛਾ, ਨਹੀਂ, ਇਹ ਉਹਨਾਂ ਦੇ ਪਹਿਲਾਂ ਇੱਥੇ ਰਹੇ ਵੀ ਆ ਉਹ?
ਹਾਂ, ਥੋੜ੍ਹੀ ਰਹੇ ਤੇ ਇੱਥੇ ਨਾਨਕੇ ਸੀ ਉਹਨਾਂ ਦੇ।
ਲਾਲ ਚੌਕ 'ਚ ਰਹੇ ਉਹ।
ਨਾਨਕੇ ਸੀ ਇੱਥੇ ਉਹਨਾਂ ਦੇ।
ਅੱਛਾ।
ਇੱਥੇ ਜਨਮ ਇੱਥੇ ਹੋਇਆ, ਰਹੇ ਇੱਥੇ ਵੀ ਥੋੜ੍ਹੀ ਦੇਰ।
ਰਹੇ ਇੱਥੇ ਆ।
ਹਾਂ।
ਇੱਥੇ ਜਨਮ ਕਿਹਨਾਂ ਦਾ ਹੋਇਆ ਹੋਏਗਾ ਤੁਹਾਡੇ ਮੁਤਾਬਕ?
ਅਮਰੀਸ਼ਪੁਰੀ।
ਅਮਰੀਸ਼ਪੁਰੀ ਦਾ, ਅਹ, ਮਦਨਪੁਰੀ ਇੱਥੇ ਜਨਮ ਹੋਇਆ।
ਅੱਛਾ, ਉਹ ਘਰ ਕਿਹੜਾ ਆ?
ਉਹ ਘਰ ਉਹ ਅੰਦਰ ਜਾ ਕੇ।
ਜਰਾ ਮਾੜਾ ਜਿਹਾ ਦਿਖਾਲ ਦਿਓ।
ਹਾਂ।
ਵਾਕਈ ਬੜੇ ਬੜੇ ਹੀ ਬੁਰੇ ਹਾਲਾਤਾਂ ਦੇ ਵਿੱਚ ਆ। ਐਡਾ ਵੱਡਾ ਸ਼ਹਿਰ ਹੋਵੇ, ਐਡੀ ਫਿਲਮੀ ਹਸਤੀ ਹੋਵੇ ਤੇ ਉਹ ਸੱਭਿਅਤਾ ਨੂੰ ਵੀ ਨਹੀਂ ਸੰਭਾਲਿਆ ਤੇ ਉਹਨਾਂ ਨੇ ਵੀ ਨਹੀਂ ਦੇਖਿਆ। ਅੱਛਾ, ਇੱਥੇ ਰਹੇ ਆ।
ਹਾਂ ਜੀ। ਇੱਥੇ ਰਹਿੰਦੇ ਸੀ, ਹੁਣ ਇਹ ਅਹ, ਖੰਡਰ ਹੋ ਗਿਆ ਸਾਰਾ ਜੀ ਇਹ।
ਖੰਡਰ ਹੋ ਗਿਆ।
ਹਾਂਜੀ।
ਔਰ ਆਹ ਤੁਹਾਨੂੰ ਅਸੀਂ ਜਿਹੜਾ ਘਰ ਦਿਖਾ ਰਹੇ ਆ ਜੀ, ਇਹ ਨਵਾਂ ਸ਼ਹਿਰ ਦੇ ਵਿੱਚ ਹੈਗਾ ਆ, ਅਮਰੀਸ਼ਪੁਰੀ ਮਦਨਪੁਰੀ ਹੁਣਾਂ ਦਾ, ਜਿਹੜੇ ਰਹੇ ਆ।
ਹਾਂਜੀ। ਨਵਾਂ ਸ਼ਹਿਰ ਦੇ ਵਿੱਚ। ਹਾਂਜੀ। ਹਾਂਜੀ।
ਪਰ ਬੜੀ ਸ਼ਰਮ ਦੀ ਗੱਲ ਆ, ਬੇਸ਼ੱਕ ਉਹ ਦੁਨੀਆ ਦੇ ਵਿੱਚ ਤਾਂ ਨਹੀਂ ਰਹੇ, ਪਰ ਸੀ ਜੇਕਰ ਉਹ ਆਪਣੀ ਕਿਸੇ ਫਿਲਮ ਦੀ ਇਨਕਮ ਨੂੰ ਪੂਰੇ ਸ਼ਹਿਰ ਦੇ ਵਿੱਚ ਲਾ ਦਿੰਦੇ ਤਾਂ ਇਹ ਜਿਹੜਾ ਸ਼ਹਿਰ ਵੀ ਸਵਰਗ ਬਣ ਜਾਣਾ ਸੀ।
ਹੂੰ ਹੂੰ
ਫਿਲਮਾਂ ਦੇ ਵਿੱਚ ਇਹ ਜਿਹੜੇ ਫਿਲਮੀ ਕਲਾਕਾਰ ਆ, ਉਹ ਦਿਖਾਉਂਦੇ ਫਿਰਦੇ ਆ ਜੀ ਪੁਰਾਣੀ ਸੱਭਿਅਤਾ ਨਹੀਂ ਭੁੱਲਣੀ ਚਾਹੀਦੀ, ਪੁਰਾਣੀ ਪਰੰਪਰਾ ਨਹੀਂ ਭੁੱਲਣੀ ਚਾਹੀਦੀ, ਆਪਣੀ ਮਿੱਟੀ ਦੇ ਨਾਲ ਮੋਹ ਕਰਨਾ ਚਾਹੀਦਾ, ਆਪਣੇ ਮਿੱਟੀ ਨੂੰ ਪਿਆਰ ਕਰਨਾ ਚਾਹੀਦਾ।
ਹੂੰ ਹੂੰ।
ਇਹ ਸਿਰਫ ਇੱਕ ਉਹ ਫਿਲਮਾਂਕਣ ਕਰਦੇ ਹੈਗੇ ਆ, ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਤੇ ਆਪਣੀ ਇਨਕਮ ਕਰਦੇ ਆ। ਆਹ ਤੁਹਾਨੂੰ ਅਮਰੀਸ਼ਪੁਰੀ ਮਦਨਪੁਰੀ ਜਿਹੜੇ ਆ, ਉਹਨਾਂ ਦਾ ਅਸੀਂ ਤੁਹਾਨੂੰ ਆਹ ਘਰ ਦਿਖਾ ਰਹੇ ਹੈਗੇ ਆ। ਵੈਸੇ ਤੇ ਇੱਥੇ ਇੱਕ ਬੰਦਾ ਆ, ਤੁਸੀਂ ਹਾਲਾਤ ਦੇਖ ਸਕਦੇ ਆ, ਹਾਲਾਤ ਦੇਖ ਸਕਦੇ ਆ, ਇੰਨੀ ਗੰਦਗੀ ਹੈਗੀ ਆ ਇੱਥੇ। ਲੋਕ ਜਿਹੜੇ ਹੈਗੇ ਆ ਉਹ ਗੋ- ਪਿਸ਼ਾਬ ਹਾਂਜੀ
ਚਲ ਗਏ ਛੱਡ ਕੇ ਮਕਾਨ, ਛੱਡ ਕੇ ਚਲ ਗਏ ਆਪਣਾ ਮਕਾਨ ਆਪਣੇ ਸਭ ਛੱਡ ਕੇ ਚਲ ਗਏ ਉਹ। ਕੋਈ ਨਹੀਂ ਇੱਥੇ ਰਹਿੰਦਾ ਇਸ ਵੇਲੇ।
ਕੋਈ ਨਹੀਂ ਰਹਿੰਦਾ। ਇਹ ਫਿਰ ਮਤਲਬ ਖੰਡਰ ਹੀ ਆ।
ਖੰਡਰ ਹੀ ਹੈ।
ਖੰਡਰੇ ਪਿਆ ਆ।
ਹਾਂ। ਅਸੀਂ ਵੀ ਇੱਥੇ ਪਹਿਲਾਂ- ਅਸੀਂ ਵੀ ਇੱਥੇ ਰਹਿੰਦੇ ਸੀ ਪਹਿਲਾਂ ਹੀ।
ਵੈਸੇ ਚਾਹੀਦਾ ਤਾਂ ਹਾਂਜੀ। ਅੱਛਾ।
ਅਸੀਂ ਵੀ ਇੱਥੇ ਰਹਿੰਦੇ ਸੀਗੇ।
ਹੂੰ।
ਪਰ ਅਸੀਂ ਹੁਣ ਸਾਨੂੰ ਛੱਡੇ ਗਏ ਇੱਥੇ ਵੀਹ ਸਾਲ ਸਾਨੂੰ ਛੱਡੇ ਗਏ ਹੋਏ, ਬਾਈ ਸਾਲ।
ਪਰ ਇੱਕ ਗੱਲ ਹੋਰ ਵੀ ਆ, ਪ੍ਰਸ਼ਾਸਨ ਨੂੰ ਵੀ ਤਾਂ ਇਹ ਚਾਹੀਦਾ ਜਿਹੜੀਆਂ ਸਾਡੀਆਂ ਐਡੀਆਂ ਵੱਡੀਆਂ ਹਸਤੀਆਂ ਹੋਈਆਂ, ਉਹਨਾਂ ਦੇ ਮਕਾਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ, ਸਾਂਭ ਸੰਭਾਲ ਕੀਤੀ ਜਾਵੇ ਤਾਂ ਜੋ ਲੋਕੀ ਦੇਖਣ ਆਣ ਕਿ ਪੁਰਾਣੇ ਸਮੇਂ ਦੇ ਐਡੇ ਐਡੇ ਐਕਟਰ ਜਿਹੜੇ ਉਹ ਸਾਡੇ ਸ਼ਹਿਰ ਦੇ ਹੈਗੇ ਆ। ਇਹ ਇੱਕ ਖੁਸ਼ੀ ਦੀ ਤਾਂ ਗੱਲ ਹੈ, ਪਰ ਜੇ ਉਹਨੇ ਐਕਟਰਾਂ ਨੇ ਤਾਂ ਨਹੀਂ ਸਾਂਭਿਆ।
ਖੁਸ਼ੀ ਦੀ। ਹੂੰ ਹੂੰ।
ਉਹ ਤੇ ਪੈਸੇ ਦੇ ਵਿੱਚ ਪੈ ਗਏ।
ਹਾਂ।
ਪਰ ਸਾਡੇ ਜਿਹੜੇ ਸ਼ਹਿਰ ਦੇ ਉਹਨਾਂ ਨੂੰ ਤਾਂ ਸਾਂਭਣਾ ਚਾਹੀਦਾ ਸੀ ਵੀ ਲੋਕੀ ਦੇਖਣ ਆਉਣ ਵੀ ਇੱਥੇ ਅਮਰੀਸ਼ਪੁਰੀ, ਮਦਨਪੁਰੀ ਇੱਥੇ ਰਹੇ ਹੈਗੇ ਆ।
ਹਾਂ, ਦੇਖਣ ਵਾਲਾ। ਹੂੰ ਹੂੰ ਹਾਂ।
ਉਹ ਪੂਰਾ ਪੂਰਾ ਹੀ ਇਹਨਾਂ ਦਾ ਜਿਹੜਾ ਪੂਰਾ ਹੀ ਮਕਾਨ ਆ
ਨਾ ਇਹ ਆ ਜੀ ਇੱਧਰ ਇੱਧਰ ਉਹ ਸਵਾ ਉਹ ਸੀਗਾ, ਉਹ ਸਾਹਮਣੇ।
ਉਹ ਸਾਹਮਣੇ
ਹਾਂ, ਜਿੱਥੇ ਪਿੱਪਲ ਕੋਈ ਆ, ਖੰਡਰ ਜਿਹਾ ਪਿਆ ਸਾਰਾ ਹੀ।
ਆ ਅਖੰਡਰ ਜਿਹਾ ਪਿਆ, ਇਹ ਸਾਰਾ ਹੀ ਜਿਹੜਾ ਆ।
ਹਾਂ
ਵੈਸੇ ਮੇਰਾ ਮਨ ਤਾਂ ਨਹੀਂ ਕਰਦਾ, ਲੇਕਿਨ ਅਸੀਂ ਦਰਸ਼ਕਾਂ ਨੂੰ ਦਿਖਾਉਣ ਲਈ ਇਦਾਂ ਦੀ ਗੰਦਗੀ ਦੇ ਵਿੱਚੋਂ ਜ਼ਰੂਰ ਲੰਘਣਾ ਚਾਹਾਂਗੇ ਕਿ ਤੁਹਾਨੂੰ ਇਹ ਪਰੰਪਰਾ ਜਿਹੜੀ ਹੈਗੀ ਆ, ਦੇਖੋ ਪੁਰਾਣੀਆਂ ਇੱਟਾਂ ਹੈਗੀਆਂ ਆ, ਸਭ ਕੁਝ ਪੁਰਾਣਾ ਹੈਗਾ ਆ।
ਹਾਂ ਹਾਂਜੀ।
ਤੇ ਸਾਡੇ ਐਕਟਰ ਫਿਲਮਾਂ ਦੇ ਵਿੱਚ ਤਾਂ ਤੁਹਾਨੂੰ ਦੱਸ ਸਕਦੇ ਨੇ। ਵੈਸੇ ਖਤ ਇੱਥੇ ਹੈ ਮੈਨੂੰ ਬੇਹੱਦ ਹੀ ਖਤਰਾ ਹੈਗਾ, ਕੋਈ ਜੀਆ ਜੰਤ ਵੀ ਹੋ ਸਕਦਾ ਆ, ਪਰ ਅਸੀਂ ਤੁਹਾਨੂੰ ਜਿਹੜੀ ਆ ਉਹ ਚੀਜ਼ ਜਿਹੜੀ ਆ ਉਹ ਤੁਹਾਨੂੰ ਅਸੀਂ ਜ਼ਰੂਰ ਦਿਖਾਲਾਂਗੇ। ਵੈਸੇ ਖਤਰਾ ਆ ਕਿਉਂਕਿ ਇੱਥੇ ਜੰਗਲੀ ਜਾਨਵਰ ਹੋ ਸਕਦੇ ਆ, ਕੋਈ ਸੱਪ ਹੋ ਸਕਦੇ ਹੈਗੇ ਆ, ਵੈਸੇ ਰਹਿੰਦੇ ਵੀ ਆ ਇਹਨਾਂ ਖੰਡਰਾਂ ਦੇ ਵਿੱਚ। ਆਹ ਤੁਸੀਂ ਦੇਖੋ, ਇਹ ਤੁਹਾਨੂੰ ਉਹਨਾਂ ਦਾ ਪੁਰਾਣਾ ਜਿਹੜੀ ਆ ਉਹ ਅਸੀਂ ਘਰ ਦਿਖਾ ਰਹੇ ਹੈਗੇ ਆ, ਪੂਰੀ ਦੀ ਪੂਰੀ ਆ ਦਿਖਾ ਰਹੇ ਆ, ਹਵੇਲੀ ਜਿਹੀ ਬਣੀ ਹੋਈ ਆ। ਉਹ ਤਾਂ ਉਹਨਾਂ ਦਾ ਸੀਗਾ, ਤਾਂ ਜਿਹੜਾ ਬਾਕੀ ਦਾ ਹੈਗਾ ਇਹ ਕਿਹਨਾਂ ਦਾ ਸੀਗਾ?
ਇਹ ਸਾਡਾ ਆਪਣਾ ਸੀਗਾ ਪਰਸਨਲ, ਸਾਂਝੀ ਹਵੇਲੀ ਹੈ ਜੀ ਕਿਸਮ ਦੀ।
ਸਾਂਝੀ ਹਵੇਲੀ ਤੇ ਅੱਛਾ ਹਵੇਲੀ ਇਹ ਹੈ ਕਿਹੜੀ ਜਗ੍ਹਾ ਦੇ ਵਿੱਚ ਆ?
ਸਾਂਝੀ ਹਵੇਲੀ, ਹਾਂ ਹਾਂ, ਹਵੇਲੀ ਹੀ ਕਹਿੰਦੇ ਆਪਾਂ। ਹੂੰ।
ਲਾਲ ਚੌਂਕ ਜਾਂ?
ਲੜੋਈਆਂ ਮੁਹੱਲਾ।
ਹਾਂਜੀ,
ਲੜੋਈਆਂ ਮਹੱਲਾ, ਲੜੋਈਆਂ ਮਹੱਲਾ,
ਲੜੋਈਆਂ ਮੁਹੱਲਾ।
ਇਹ ਲੜੋਈਆ ਮਹੱਲਾ ਹੈਗਾ।
ਲੜੋਈਆਂ ਮਹੱਲਾ।
ਤੁਸੀਂ ਕੋਈ ਗੱਲਬਾਤ ਸੁਣੀ ਹੋਵੇ?
ਇੱਥੇ ਰਹਿੰਦੇ ਅਮਰੀਸ਼ਪੁਰੀ, ਇੱਥੇ ਅਸੀਂ ਆਪਣੇ ਸੁਣਿਆ ਸਿਆਣੇ ਬਜ਼ੁਰਗਾਂ ਕੋਲੋਂ।
ਅੱਛਾ, ਇਹ ਇਸ ਤੋਂ ਇਲਾਵਾ ਕਿਤੇ ਹੋਰ ਵੀ ਇਹਨਾਂ ਦਾ ਹੈਗਾ ਮਕਾਨ ਜਾਂ ਕੋਈ
ਹਾਂਜੀ।
ਨਹੀਂ, ਹੋਰ ਕੋਈ
ਹੋਰ?
ਨਹੀਂ, ਹੋਰ ਨਹੀਂ ਹੈਗਾ, ਇੱਥੇ ਰਹੇ ਆ,
ਹੋਰ ਨਹੀਂ ਕਿਤੇ, ਇੱਥੇ ਰਹੇ।
ਇੱਥੇ ਇਸੇ ਹਵੇਲੀ 'ਚ ਰਹੇ ਹੈਗੇ ਆ।
ਇਸੇ ਹਵੇਲੀ 'ਚ ਰਹੇ ਆ, ਇਸੇ ਹਵੇਲੀ 'ਚ ਰਹੇ ਆ।
ਤੇ
ਇਹਨਾਂ ਦੇ ਫਾਦਰ ਸਾਹਿਬ ਵੀ ਇੱਥੇ ਰਹਿੰਦੇ ਸੀਗੇ।
ਇੱਥੇ ਨਿਹਾਲ ਚੰਦ।
ਇਹਨੇ ਕਿਹੜੇ ਕਿਹਨਾਂ ਦੇ
ਇਹਨਾਂ ਦੇ ਫਾਦਰ ਸਾਹਿਬ ਗੌਰਧਨ
ਇਹ
ਮੇਰੇ ਡੈਡੀ ਇੱਥੇ ਰਹਿੰਦੇ ਸੀ, ਉਹਨਾਂ ਦੇ ਮਿੱਤਰ ਸੀ ਇਹ ਗੋਰਧਨ
ਕੀ ਨਾਂ ਸੀ ਤੁਹਾਡੇ ਡੈਡੀ ਦਾ?
ਗੌਰਧਨ ਨਾਲ।
ਲਾਲ ਸੰਤੋਖ।
ਗੋਵਰਧਨ ਲਾਲ ਦੇ ਅਮਰੀਸ਼ਪੁਰੀ ਹੁਣੀ ਮਿੱਤਰ ਸੀਗੇ?
ਹਾਂਜੀ।
ਇਹ ਯਾਨੀ ਕਿ ਰਿਸ਼ਤੇਦਾਰੀ ਸੀ।
ਨਹੀਂ, ਰਿਸ਼ਤੇਦਾਰੀ ਸੀ?
ਹਾਂਜੀ।
ਕੀ ਰਿਸ਼ਤੇਦਾਰੀ ਸੀ?
ਸਾਡੇ ਡੈਡੀ ਦੇ ਭੂਆ ਦੇ ਮੁੰਡੇ ਸੀ ਇਹ।
ਤੁਹਾਡੇ ਡੈਡੀ ਦੇ ਭੂਆ ਦੇ ਮੁੰਡੇ ਸੀਗੇ ਇਹ?
ਹਾਂਜੀ ਹਾਂ।
ਫਿਰ ਤਾਂ ਤੁਹਾਡੇ ਖਾਨਦਾਨ ਚੋਂ ਹੋਏ।
ਹਾਂ, ਸਾਡੇ ਡੈਡੀ ਦੀ ਭੂਆ ਦੇ ਮੁੰਡੇ ਸੀਗੇ ਜੀ ਇਹ।
ਅੱਛਾ, ਪਰ ਉਹਦਾ ਦੁੱਖ ਨਹੀਂ ਆਉਂਦਾ ਹੈਗਾ ਵੀ
ਦੁੱਖ ਤਾਂ ਆਉਂਦਾ ਹੀ ਹੈ ਜੀ, ਹੁੰਦਾ ਇੱਥੇ ਰਹਿੰਦੇ ਕੋਈ ਨਹੀਂ, ਇਹ ਕਰੀਏ ਕਿਆ, ਇੱਥੇ ਰਹਿੰਦਾ ਕੋਈ ਨਹੀਂ।
ਹਨਾ? ਫਿਲਮਾਂ ਵਿੱਚ ਕੀ ਕੀ ਦਿਖਾਉਂਦੇ ਆ, ਇੱਥੇ ਕਬਾੜਖਾਨਾ ਬਣਾਇਆ ਪਿਆ ਦੇਖੋ।
ਇਹ ਫਾਰਮੈਲਿਟੀ ਆ ਉਹ।
ਤੂੰ ਨਹੀਂ ਨਹੀਂ ਤੁਹਾਡਾ ਦੇਖੋ, ਤੁਸੀਂ ਦੱਸਿਆ ਵੀ ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਸੀਗੇ, ਰਿਸ਼ਤੇਦਾਰੀ ਦੇ ਵਿੱਚੋਂ ਹੁਣ ਉਹਨੇ ਕਦੀ ਤੁਹਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ?
ਹੂੰ ਹੂੰ। ਨਹੀਂ, ਸਾਡੇ ਡੈਡੀ ਨਾਲ ਸੀਗਾ, ਸਾਡੇ ਨਾਲ ਕੋਈ ਸੰਪਰਕ ਨਹੀਂ ਸੀ। ਅਸੀਂ ਤਾਂ ਦੇਖੇ ਛੋਟੇ ਛੋਟੇ ਹੁੰਦੇ, ਜਦ ਦੀ ਡੈਥ ਹੋਈ ਆ, ਅਸੀਂ ਛੋਟੇ ਛੋਟੇ ਸੀਗੇ।
ਜਾਣੀ ਤੁਹਾਡੇ ਡੈਡੀ ਨਾਲ ਉਹਨਾਂ ਦਾ ਤਾਲਮੇਲ ਪੂਰਾ ਸੀ?
ਪੂਰਾ ਸੀਗਾ।
ਪੂਰਾ ਸੀ।
ਹੂੰ।
ਤੇ ਬਾਅਦ ਦੇ ਵਿੱਚ ਉਹਨਾਂ ਨੇ ਕੋਈ
ਨਹੀਂ, ਕੋਈ ਗੱਲਬਾਤ ਨਹੀਂ ਬਾਅਦ 'ਚ।
ਕੋਈ ਗੱਲਬਾਤ ਨਹੀਂ ਰੱਖੀ, ਕੋਈ ਧਿਆਨ ਨਹੀਂ ਰੱਖਿਆ?
ਨਾ, ਨਹੀਂ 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 ਨਹੀਂ।
ਪਰ ਇਦਾਂ ਦੀ ਚੀਜ਼ ਦੇਖ ਕੇ ਰੋਣਾ ਨਹੀਂ ਆਉਂਦਾ ਹੈਗਾ, ਇਦਾਂ ਦੀ ਪਰੰਪਰਾ ਜਗ੍ਹਾ ਹੋਵੇ?
ਨਾ ਰੋਣਾ ਆਉਂਦਾ ਜੀ, ਦੇਖੋ ਇਹਦੇ। ਹਾਂ,
ਤੁਸੀਂ ਵੀ ਭਾਵੁਕ ਹੋ ਗਏ ਹੈਗੇ ਆ ਕਿ ਇਹ ਪੁਰਾਣੀ ਪਰੰਪਰਾ ਹੋਵੇ।
ਹਾਂ।
ਸੋ Nawanshahr Doaba, ਹਾਂਜੀ,
ਸਾਨੂੰ ਸਾਨੂੰ ਇੰਨਾ ਕੋਈ ਪਤਾ ਨਹੀਂ ਹੈ, ਸਾਡੇ ਡੈਡੀ ਨੇ ਦੇਖੇ ਐਨ ਚੰਗੀ ਤਰ੍ਹਾਂ ਮਿਲੇ ਸੀ, ਉਹਨਾਂ ਰਹਿੰਦੇ ਸੀ, ਇਕੱਠੇ ਰਹਿੰਦੇ ਸੀ, ਪਰ ਸਾਡੇ ਨਾਲ ਕੋਈ ਲਿੰਕ ਨਹੀਂ ਸੀ ਸਾਡੇ ਨਾਲ ਤਾਂ ਹੁਣ ਹੁਣ ਡੈਥ ਹੋ ਚੁੱਕੀ ਸੀ ਜਦ।
ਹਾਂ, ਇਹ ਤੇ ਫਿਲਮਾਂ ਵਿੱਚ ਫਿਰ ਉਹ ਡਰਾਮੇ ਹੀ ਕਰਦੇ ਸੀਗੇ, ਡਰਾਮੇ ਕਰਦੇ ਸੀ ਜੀ, ਧਰਤੀ ਨਾ ਛੱਡੋ, ਉਹ ਨਾ ਛੱਡੋ, ਆਹ ਨਾ ਛੱਡੋ, ਪਰ ਉਹਨਾਂ ਦਾ ਹਾਲਾਤ ਕੀ ਬਣਾ ਕੇ ਰੱਖੇ ਹੋਏ ਹੈਗੇ ਆ ਇੱਥੇ ਦੇ।
ਹਾਂ, ਫਿਲਮ ਆਈ ਸੀ। ਹਾਂ। ਹੂੰ ਹੂੰ ਹਾਂ, ਦੇਖੋ ਵੀ।
ਇੱਥੇ ਤੁਸੀਂ ਆ ਦੇਖ ਸਕਦੇ ਹੈਗੇ ਆ, ਤੁਹਾਨੂੰ ਅਸੀਂ ਮਦਨਪੁਰੀ ਅਮਰੀਸ਼ਪੁਰੀ ਹੋਣਾ ਦਾ ਤੇ ਉਹਨਾਂ ਦੇ ਕੁਦਰਤੀ ਮੈਨੂੰ ਰਿਸ਼ਤੇਦਾਰੇ ਮਿਲ ਗਏ ਹੈਗੇ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਜਾਂ ਜਿਹੜੇ ਇੱਥੇ ਦੇ ਕੌਂਸਲਰ ਹੈਗੇ ਆ, ਸੀਨੀਅਰ ਅਧਿਕਾਰੀ ਹੈਗੇ ਆ, ਕਿ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਕੋਈ ਸੰਪਰਕ ਕਰਕੇ ਇਹਨੂੰ ਉਸੇ ਰੂਪ ਦੇ ਵਿੱਚ ਕਿਸੇ ਤਰ੍ਹਾਂ ਲਿਆ ਕੇ, ਜਿੱਦਾਂ ਅੱਜ ਕੱਲ੍ਹ ਹੋ ਜਾਂਦਾ ਹੈਗਾ ਆ। ਇਹ ਤੇ ਇੱਕ ਸ਼ਹਿਰ ਦੀ ਇੱਕ ਬੜੀ ਵੱਡੀ ਹਸਤੀ ਦਾ ਘਰ ਹੈਗਾ ਨਾ, ਤੇ ਉਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਮੌਜੂਦ ਹੈਗੇ। ਇਹ ਚੀਜ਼ਾਂ ਨੂੰ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ, ਜਿਹੜੀਆਂ ਪੁਰਾਣੀਆਂ, ਮੈਂ ਤੁਹਾਨੂੰ ਬਾਰਾਦਰੀ ਦਾ ਪਹਿਲਾਂ ਦਿਖਾ ਲਿਆ ਸੀ, ਪੁਰਾਣੀ ਜਿਹੜੀ ਉੱਥੇ ਪਰੰਪਰਾ ਉਹਨੂੰ ਢਹਿ ਢੇਰੀ ਕਰ ਦਿੱਤਾ ਗਿਆ ਆ। ਇਸ ਲਈ ਆਹ ਵੀ ਅਸੀਂ ਜਿਹੜੀ ਹੈਗੀ ਆ ਕਿ ਅਸੀਂ ਇੱਥੇ ਦੇ ਲੀਡਰਾਂ ਦੇ, ਇੱਥੇ ਦੇ ਸਾਰਿਆਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹੈਗੇ ਆ ਕਿ ਇਹਦਾ ਵੀ ਧਿਆਨ ਕਰਕੇ ਲਿਖਿਆ ਜਾਵੇ ਇੱਥੇ ਕਿ ਅਮਰੀਸ਼ਪੁਰੀ ਮਦਨਪੁਰੀ ਜੋ ਵੀ ਸੀਗੇ ਉਹ ਇਹਨਾਂ ਮਕਾਨਾਂ ਦੇ ਵਿੱਚ ਰਹਿੰਦੇ ਸੀ, ਉਹਨਾਂ ਦੇ ਰਿਸ਼ਤੇਦਾਰ ਇਸ ਵੇਲੇ ਇੱਥੇ ਹੈਗੇ, ਜਿਹਨਾਂ ਦਾ ਉਹਨਾਂ ਨਾਲ ਸੰਬੰਧ ਸੀਗਾ, ਉਹਨਾਂ ਨਾਲ ਕੰਟੈਕਟ ਕੀਤਾ ਜਾਵੇ, ਜਾਣਕਾਰੀ ਲਈ ਜਾਵੇ, ਸਾਰੀ ਹਿਸਟਰੀ ਦਿੱਤੀ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਕਦੇ ਹੈਗੇ ਆ ਬੜੀ ਪੁਰਾਣੀ ਇਹ ਹਵੇਲੀ ਹੈਗੀ ਆ, ਗੰਦਗੀ ਦੇ ਢੇਰ ਲੱਗੇ ਹੋਏ ਆ, ਇੱਥੇ ਬਾਥਰੂਮ ਕਰਦੇ ਨੇ, ਇੱਥੇ ਕੁਛ ਵੀ ਬਣਾ ਦਿੱਤਾ ਜਾਵੇ ਪਰ ਪਬਲਿਕ ਦੇਖਣ ਯੋਗ ਤਾਂ ਹੋਵੇ। ਔਰ ਆਹ ਦੇਖੋ ਅਸੀਂ ਜਾ ਰਹੇ ਹਾਂ, ਹਰ ਪਾਸੇ ਮੁਸ਼ਕ ਆ ਰਿਹਾ ਆ, ਬੜੀ ਗੰਦਗੀ ਪੈ ਰਹੀ ਆ। ਤੇ ਕੀ ਇਹਦੇ ਨਾਲ ਸ਼ਹਿਰ ਦੇ ਵਿੱਚ ਡੇਂਗੂ ਨਹੀਂ ਫੈਲੇਗਾ? ਕੀ ਮੁਹੱਲਾ ਵਾਸੀਆਂ ਨੂੰ ਕੋਈ ਬਿਮਾਰੀ ਨਹੀਂ ਹੋਏਗੀ? ਔਰ ਸਾਡੀ ਜਿਹੜੀ ਕੋਸ਼ਿਸ਼ ਰਹੀ ਹੈਗੀ ਆ ਕਿ ਅਸੀਂ ਤੁਹਾਨੂੰ ਉਹ ਸਾਰਾ ਕੁਝ ਦਿਖਾ ਲਈਏ, ਔਰ ਸਾਡੀ ਕੋਸ਼ਿਸ਼ ਹਮੇਸ਼ਾ ਕਾਮਯਾਬ ਵੀ ਹੁੰਦੀ ਹੈਗੀ ਆ। ਔਰ ਆਹ ਤੁਹਾਨੂੰ ਬਾਹਰੋਂ ਵੀ ਅਸੀਂ ਦਿਖਾ ਦਿੰਨੇ ਹੈਗੇ ਆ, ਚਲੋ ਬਾਹਰੋਂ ਦੇਖ ਕੁਛ ਰਹਿੰਦੇ ਹੋਣਗੇ ਠੀਕ ਠਾਕ ਆ, ਪਰ ਅੰਦਰਲੀ ਦਿੱਖ ਤੁਹਾਨੂੰ ਦਿਖਾਈ ਆ। ਤੁਹਾਨੂੰ ਅਸੀਂ ਅਮਰੀਸ਼ਪੁਰੀ ਮਦਨਪੁਰੀ ਦਾ ਘਰ ਦਿਖਾ ਲਿਆ ਹੈਗਾ ਆ। ਇਹ ਜਿਹੜਾ ਦੇਖੋ ਬਾਜ਼ਾਰ ਕਾਫੀ ਵੱਡਾ ਹੈਗਾ ਆ, ਗੀਤਾ ਭਵਨ ਰੋਡ ਹੈਗਾ ਆ, ਕਾਫੀ ਮਸ਼ਹੂਰ ਬਾਜ਼ਾਰ ਹੈਗਾ। ਇਹਦੇ ਨਾਲ ਹੀ ਜਿਹੜਾ ਆ ਕਿ ਮਦਨਪੁਰੀ ਅਮਰੀਸ਼ਪੁਰੀ ਹੋਣਾ ਦਾ ਜਿਹੜਾ ਆ ਉਹ ਘਰ ਹੈਗਾ ਆ। ਪਰ ਬੜੇ ਸ਼ਰਮ ਦੀ ਗੱਲ ਹੈਗੀ ਆ, ਜੇਕਰ ਇਸ ਪਰੰਪਰਾ ਨੂੰ ਸਾਂਭ ਕੇ ਰੱਖਿਆ ਜਾਂਦਾ ਤਾਂ ਲੋਕ ਇਹਨਾਂ ਐਕਟਰਾਂ ਨੂੰ, ਇਨੀ ਫਿਲਮੀ ਐਕਟਰਾਂ ਨੂੰ ਉਹਨਾਂ ਦੇ ਘਰ ਵੀ ਜ਼ਰੂਰ ਦੇਖਣ ਆਉਂਦੇ, ਪਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਗੰਦਗੀ ਦੇ ਢੇਰ ਬਣੇ ਹੋਏ ਆ ਉੱਥੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਦਾਂ ਤੁਹਾਨੂੰ ਮੈਂ ਫਿਰ ਤੋਂ ਕਹਿ ਰਿਹਾ, ਬੀ ਆਰ ਚੋਪੜਾ ਦਾ ਅਸੀਂ ਤੁਹਾਨੂੰ ਘਰ ਦਿਖਾ ਲਿਆ, ਉਸ ਤੋਂ ਇਲਾਵਾ ਤੁਹਾਨੂੰ ਪ੍ਰਿਥਵੀ ਰਾਜ ਕਪੂਰ ਦਾ ਅਸੀਂ ਘਰ ਦਿਖਾ ਲਿਆ, ਔਰ ਅੱਜ ਜਿਹੜਾ ਆ ਤੁਹਾਨੂੰ Nawanshahr Doaba YouTube channel ਦੇ ਉੱਪਰ ਮਦਨਪੁਰੀ ਤੇ ਅਮਰੀਸ਼ਪੁਰੀ ਦਾ ਜਿਹੜਾ ਘਰ ਹੈਗਾ ਉਹ ਦਿਖਾ ਲਿਆ, ਔਰ ਬੜੀ ਖਸਤਾ ਹਾਲਤ ਦੇ ਵਿੱਚ ਆ। ਜੇਕਰ ਇਸ ਦਾ ਸੁਧਾਰ ਕਰਕੇ ਲੋਕਾਂ ਨੂੰ ਦੱਸਿਆ ਜਾਵੇ ਕਿ ਇਹ ਜਿਹੜੇ ਫਿਲਮੀ ਐਕਟਰ ਆ, ਜਿਨ੍ਹਾਂ ਨੂੰ ਤੁਸੀਂ ਫਿਲਮਾਂ ਵਿੱਚ ਦੇਖਦੇ ਆ, ਕਿ ਉਹਨਾਂ ਦੇ ਘਰ ਇੱਥੇ ਹੈਗੇ ਆ, ਜੇਕਰ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ ਤਾਂ ਲੋਕੀ ਇਹਨਾਂ ਨੂੰ ਦਿੱਖ ਦਾ ਕੇਂਦਰ ਵੀ ਇਹ ਬਣ ਸਕਦਾ ਹੈ।